ਕੀ ਪੰਜਾਬ ਦੇ ਲੋਕਾਂ ਦੇ ਨਾਲ ਠੱਗੀ ਹੋ ਗਈ ਹੈ, ਜਾਂ ਕਹਿ ਦਈਏ ਕਿ ਪੰਜਾਬ ਦੇ ਲੋਕ ਠੱਗੇ ਗਏ ਨੇ? ਕੀ ਹੈ ਮਾਮਲਾ 556 ਕਰੋੜ ਰੁਪਏ ਦਾ ਅਤੇ ਕੀ ਹੈ ਦਿੱਲੀ ਰੋਲ ਮਾਡਲ ਵਾਲੇ ਸਕੂਲ? ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ, ਯਾਨੀ ਕਿ ਪੰਜਾਬ ਸਰਕਾਰ ਨੇ ਬਿਜਲੀ ਦੀਆਂ ਯੂਨਿਟਾਂ ਦੇ ਵਿੱਚ ਵਾਧਾ ਕੀਤਾ ਹੈ ਕੀਮਤਾਂ ਨੂੰ ਲੈ ਕੇ 15 ਤੋਂ 20 ਪੈਸੇ ਪ੍ਰਤੀ ਯੂਨਿਟ, ਜਿਸ ਦਾ ਸਿੱਧਾ ਪ੍ਰਭਾਵ ਜਿਹੜੇ ਉਦਯੋਗਪਤੀ ਨੇ, ਜਿਹੜੇ ਕਮਰਸ਼ੀਅਲ ਨੇ ਜਾਂ ਜਿਹੜੇ ਲਘੂ ਉਦਯੋਗਪਤੀ ਨੇ, ਉਹਨਾਂ ਤੇ ਫਰਕ ਪਵੇਗਾ। ਹਾਲਾਂਕਿ ਪੰਜਾਬ ਦੇ ਜਿਹੜੇ ਆਮ ਲੋਕ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈ ਕਿ 15-20 ਪੈਸੇ ਪ੍ਰਤੀ ਯੂਨਿਟ ਦੇ ਨਾਲ ਕਿੰਨਾ ਕੁ ਵੱਡਾ ਫਰਕ ਪਵੇਗਾ, ਲੇਕਿਨ ਇਸ ਦੇ ਨਾਲ 556 ਕਰੋੜ ਰੁਪਏ ਇਕੱਠਾ ਹੋਵੇਗਾ ਹਰ ਮਹੀਨੇ, ਜਿਹੜਾ ਬਿਜਲੀ ਵਿਭਾਗ ਨੂੰ ਵੀ ਜਾਵੇਗਾ ਅਤੇ ਪਲੱਸ ਜਾਵੇਗਾ ਪੰਜਾਬ ਸਰਕਾਰ ਨੂੰ। ਇਹ ਵੱਡੇ ਦੋਸ਼ ਲਗਾ ਰਹੇ ਨੇ ਕਾਂਗਰਸ ਦੇ ਹਾਰੇ ਹੋਏ ਲੋਕ ਸਭਾ ਦੇ ਮੈਂਬਰ Sukhpal Khaira। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬੜਾ ਡਟ ਕੇ ਵਿਰੋਧ ਕੀਤਾ ਸੀ ਆਮ ਆਦਮੀ ਪਾਰਟੀ ਦਾ, ਲੇਕਿਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੋਲੋਂ ਮੀਤ ਹੇਅਰ, ਜੋ ਕਿ ਖੇਡ ਮੰਤਰੀ ਨੇ ਪੰਜਾਬ ਦੇ ਮੌਜੂਦਾ, ਉਹਨਾਂ ਦੇ ਕੋਲੋਂ ਹਾਰ ਗਏ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਲੇਕਿਨ ਜਿਵੇਂ ਹੀ 15 ਤੋਂ 20 ਪੈਸੇ ਪ੍ਰਤੀ ਯੂਨਿਟ ਔਰ ਪੈਸੇ ਜਿਹੜਾ ਇਜ਼ਾਫਾ ਹੁੰਦਾ ਹੈ, ਹੁਣ ਜਿਹੜੇ ਨੇ ਲਾਈਵ ਹੋ ਗਏ ਨੇ Sukhpal Khaira ਅਤੇ ਖਰੀਆਂ ਖਰੀਆਂ ਸੁਣਾ ਦਿੱਤੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਉਹਨੇ ਕਿਹਾ ਹੈ ਕਿ ਤੁਸੀਂ ਲੋਕਾਂ ਨੂੰ ਲੁੱਟ ਰਹੇ ਹੋ। 556 ਕਰੋੜ ਰੁਪਏ ਜਿਹੜਾ ਇਕੱਠਾ ਕੀਤਾ ਜਾਣਾ ਹੈ, it means ਲੋਕਾਂ ਦਾ ਸਿਰ ਅਤੇ ਲੋਕਾਂ ਦੀਆਂ ਜੁੱਤੀਆਂ। ਉਹਨੇ ਕਿਹਾ ਜਿਹੜੇ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਉਹ ਸਾਰੇ ਵਾਅਦੇ ਖੋਖਲੇ ਹੋ ਗਏ, ਸਾਰੇ ਵਾਅਦੇ ਫੇਲ ਹੋ ਗਏ। ਉਹਨੇ ਕਿਹਾ ਪੰਜਾਬ ਦੇ ਵਿੱਚ ਨਹੀਂ, ਦਿੱਲੀ ਦੇ ਵਿੱਚ ਕੁਝ ਅਜਿਹੇ ਸਕੂਲ ਨੇ 200 ਤੋਂ ਪਲੱਸ ਜਿਹੜੇ ਬਿਨਾਂ ਹੈੱਡ ਮਾਸਟਰਾਂ ਤੋਂ ਚੱਲ ਰਹੇ ਨੇ। ਉਹਨਾਂ ਨੇ ਪੰਜਾਬ ਦੇ ਵੀ ਐਜੂਕੇਸ਼ਨ ਰੋਲ ਮਾਡਲ ਦੀ ਗੱਲ ਕੀਤੀ ਹੈ। ਸਾਰੇ ਕੱਚੇ ਚਿੱਠੇ ਜਿਹੜੇ ਨੇ ਬਾਹਰ ਲੈ ਕੇ ਆਏ ਨੇ Sukhpal Khaira ਅਤੇ ਉਹ ਤੰਜ ਕੱਸ ਰਹੇ ਨੇ, ਉਹ ਨਿਸ਼ਾਨੇ ਸੇਧ ਰਹੇ ਨੇ ਮੌਜੂਦਾ ਪੰਜਾਬ ਸਰਕਾਰ ਤੇ। ਕੀ ਇਹ ਸੱਚ ਹੈ?
ਦੱਸ ਦਈਏ ਕਿ ਸੁਖਪਾਲ ਖਹਿਰਾ ਇੱਕ ਗੱਲ ਕਹਿ ਰਹੇ ਨੇ, ਜਿਹੜੀ ਗੱਲ ਸਾਨੂੰ ਅਤੇ ਤੁਹਾਨੂੰ ਸਾਰਿਆਂ ਨੂੰ ਬੜੀ ਚੰਗੀ ਲੱਗੇਗੀ। ਉਹਨਾਂ ਨੇ ਕਿਹਾ, ਜਿੰਨੀਆਂ ਚੀਜ਼ਾਂ ਅਸੀਂ ਪਾਣੀ, ਬਿਜਲੀ, ਹੋਰ ਜਿਹੜੀਆਂ ਸੁੱਖ ਸੁਵਿਧਾਵਾਂ ਦੀਆਂ ਚੀਜ਼ਾਂ ਨੇ, ਉਹ ਫ੍ਰੀ ਕਰ ਦਈਏ ਪੰਜਾਬ ਵਾਸਤੇ, ਪੰਜਾਬ ਵਾਸੀਆਂ ਵਾਸਤੇ ਅਤੇ ਪੰਜਾਬ ਦੇ ਲੋਕਾਂ ਵਾਸਤੇ, ਉਹਦੀ ਜਿਹੜੀ ਭਰਪਾਈ ਉਹ ਕੋਈ ਵੀ ਮੰਤਰੀ ਜਾਂ ਮੌਜੂਦਾ ਮੁੱਖ ਮੰਤਰੀ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹ ਆਪਣੀ ਜੇਬ ਦੇ ਵਿੱਚੋਂ ਨਹੀਂ ਦੇਵੇਗਾ। ਉਹ ਕਿਦੋਂ ਨੂੰ ਕਿਦੋਂ ਜਾਂ ਡਾਇਰੈਕਟ ਜਾਂ ਇਨਡਾਇਰੈਕਟ ਜਿਹੜਾ ਪ੍ਰਭਾਵ ਹੈ ਉਸ ਫ੍ਰੀ, ਚਾਹੇ ਉਹ ਬਿਜਲੀ ਹੈ, ਚਾਹੇ ਉਹ ਪਾਣੀ ਹੈ, ਚਾਹੇ ਹੋਰ ਕੋਈ ਚੀਜ਼ ਹੈ, ਅਨਾਜ ਨੇ ਜਿਹੜੇ ਡਿਪੂਆਂ ਤੇ ਮਿਲਦੇ ਨੇ, ਉਹਨਾਂ ਦਾ ਜਿਹੜਾ ਇਫੈਕਟ ਹੈ ਉਹ ਉਦਯੋਗਪਤੀਆਂ ਨੂੰ, ਲਘੂ ਉਦਯੋਗਪਤੀਆਂ ਨੂੰ ਜਾਂ ਜਿਹੜੇ ਕਮਰਸ਼ੀਅਲ ਹੁੰਦੇ ਨੇ ਉਹਨਾਂ ਤੇ ਪੈਂਦੇ ਨੇ, ਜਾਂ ਜਿਹੜੇ ਜਨਰਲ ਵਰਗ ਦੇ ਨਾਲ ਸੰਬੰਧ ਰੱਖਦੇ ਨੇ। ਉਹਨਾਂ ਨੇ ਕਿਹਾ ਕਿਸੇ ਵੀ ਮੰਤਰੀ ਨੇ, ਮੁੱਖ ਮੰਤਰੀ ਨੇ ਆਪਣੀ ਜੇਬ ਦੇ ਵਿੱਚੋਂ ਕੁਝ ਨਹੀਂ ਦੇਣਾ, ਲੋਕਾਂ ਦਾ ਸਿਰ ਅਤੇ ਲੋਕਾਂ ਦੀਆਂ ਜੁੱਤੀਆਂ, ਯਾਨੀ ਕਿ ਲੋਕਾਂ ਕੋਲੋਂ ਇੱਕ ਹੱਥ ਲੈਣਗੇ, ਦੂਜੇ ਹੱਥ ਦੇ ਦੇਣਗੇ। ਇਹ ਗੱਲ ਕਹਿ ਰਹੇ ਨੇ Sukhpal Singh khaira। ਉਹਨਾਂ ਨੇ ਬੜੇ ਵੱਡੇ ਦੋਸ਼ ਲਾਏ ਨੇ ਕਿ 556 ਕਰੋੜ ਜਿਹੜਾ ਹਰ ਮਹੀਨੇ ਕਮਾਵੇਗੀ ਜਾਂ ਅਰਨਿੰਗ ਹੋਵੇਗੀ, 15 ਤੋਂ 20 ਜਿਹੜਾ ਪ੍ਰਤੀ ਯੂਨਿਟ ਦਾ ਇਜ਼ਾਫਾ ਕੀਤਾ ਗਿਆ ਹੈ ਬਿਜਲੀ ਦੀਆਂ ਕੀਮਤਾਂ ਦੇ ਵਿੱਚ, ਜਿਹਦਾ ਅੱਧਾ ਪੈਸਾ ਬਿਜਲੀ ਨੂੰ ਜਾਵੇਗਾ ਅਤੇ ਅੱਧਾ ਪੈਸਾ ਜਿਹੜਾ ਹੈ ਉਹ ਪੰਜਾਬ ਸਰਕਾਰ ਦੀ ਜੇਬ ਦੇ ਵਿੱਚ ਜਾਂ ਖਜ਼ਾਨੇ ਦੇ ਵਿੱਚ ਜਾਵੇਗਾ, ਇਹ ਗੱਲ ਕਹਿ ਰਹੇ ਨੇ। ਹਾਲਾਂਕਿ ਸੁਖਪਾਲ ਖਹਿਰਾ ਦੀ ਬੁਰੀ ਤਰ੍ਹਾਂ ਹਾਰ ਹੋਈ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਅੱਡੀ ਚੋਟੀ ਦਾ ਜ਼ੋਰ ਲਾਇਆ ਸੀ ਉਹਨੇ ਮੀਤ ਹੇਰ ਨੂੰ ਹਰਾਉਣ ਦੇ ਵਿੱਚ, ਲੇਕਿਨ ਲੋਕਾਂ ਨੇ ਸੰਗਰੂਰ ਤੋਂ ਸੁਖਪਾਲ ਖਹਿਰਾ ਨੂੰ ਫਤਵਾ ਨਹੀਂ ਦਿੱਤਾ ਸੀ ਜਿੱਤ ਦਾ। ਇਸ ਕਰਕੇ ਅੱਜ ਲਾਈਵ ਹੋਏ ਨੇ, ਲੇਕਿਨ ਲਾਈਵ ਹੋਣਾ ਵੀ ਚਾਹੀਦਾ ਹੈ ਕਿ ਸੁੱਤੀਆਂ ਹੋਈਆਂ ਸਰਕਾਰਾਂ ਨੂੰ ਸਿਰਫ ਆਪੋਜੀਸ਼ਨ, ਜਿਹੜੇ ਆਪੋਜੀਟ ਪਾਰਟੀਆਂ ਦੇ ਲੋਕ ਹੁੰਦੇ ਨੇ, ਉਹੀ ਜਿਹੜਾ ਹੈ ਜਗਾਉਂਦੇ ਨੇ। ਜਨਤਾ ਤੇ ਲੋਕ ਧਰਨੇ ਲਾ ਸਕਦੇ ਨੇ, ਲੇਕਿਨ ਆਪੋਜੀਸ਼ਨ ਪਾਰਟੀਆਂ ਨੇ ਜਿਹੜੀਆਂ ਉਹ ਵੱਟ ਕੱਢਦੀਆਂ ਨੇ ਅਤੇ ਇਹਨਾਂ ਨੂੰ ਸਮੇਂ-ਸਮੇਂ ਤੇ ਜਗਾਉਂਦੀਆਂ ਨੇ। ਸੁਖਪਾਲ ਖਹਿਰਾ ਨੇ ਜਿਹੜੇ ਚੰਗੇ ਸਿਆਸਤਦਾਨ ਵੀ ਨੇ ਅਤੇ ਉਹ ਜਾਣਦੇ ਨੇ ਕਿ ਮੈਂ ਭਗਵੰਤ ਮਾਨ ਦੀ ਕਿਹੜੀ ਨਬਜ਼ ਉੱਤੇ ਹੱਥ ਰੱਖਣਾ ਹੈ ਤੇ ਜਿੱਥੋਂ ਚੀਕਾਂ ਪੈਣ ਆਮ ਆਦਮੀ ਪਾਰਟੀ ਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਹੁਣ ਦੇਖਣਾ ਹੋਵੇਗਾ ਕਿ ਭਗਵੰਤ ਮਾਨ ਕੀ ਪਲਟਵਾਰ ਕਰਦੇ ਨੇ ਸੁਖਪਾਲ ਖਹਿਰਾ ਦੇ ਦਿੱਤੇ ਹੋਏ ਸ਼ਬਦਾਂ ਤੇ ਜਾਂ ਜਿਹੜੀ ਉਹਨਾਂ ਨੇ ਬਿਜਲੀ ਨੂੰ ਲੈ ਕੇ ਟੀਕਾ ਟਿੱਪਣੀ ਕੀਤੀ ਹੈ। ਧੰਨਵਾਦ।